ਮਹਲਾ ਤੀਜਾ। ਗਉੜੀ ਬੈਰਾਗਣ ਜੈਸੀ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਧਰਤੀ ਤੇ ਬੱਦਲ ਦਾ ਦ੍ਰਿਸ਼ਟਾਂਤ ਲੈ ਕੇ ਵੇਖ, ਜਿਹੋ ਜਿਹੀ ਧਰਤੀ ਹੈ ਤਿਹੋ ਜਿਹਾ ਇਸ ਦੇ ਉੱਪਰ ਬੱਦਲ ਹੈ ਜੋ ਵਰਖਾ ਕਰਦਾ ਹੈ। ਧਰਤੀ ਵਿੱਚ ਵੀ ਉਹੋ ਜਿਹਾ ਪਾਣੀ ਹੈ ਜਿਹੋ ਜਿਹਾ ਕਿ ਬੱਦਲਾਂ ਵਿੱਚ ਹੈ। ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪਗਾਂ ਵਰਸਤ ਫਿਰਾਹੀ। ਖੂਹ ਪੁੱਟਿਆਂ ਜਿਵੇਂ ਧਰਤੀ ਵਿੱਚੋਂ ਪਾਣੀ ਨਿਕਲ ਆਉਂਦਾ ਹੈ, ਜਿਵੇਂ ਬੱਦਲ ਵੀ ਪਾਣੀ ਦੀ ਵਰਖਾ ਕਰਦੇ ਫਿਰਦੇ ਹਨ। ਜੀਵਾਤਮਾ ਤੇ ਪਰਮਾਤਮਾ ਦਾ ਫਰਕ ਇਉਂ ਹੀ ਸਮਝੋ ਜਿਵੇਂ ਧਰਤੀ ਦਾ ਪਾਣੀ ਤੇ ਬੱਦਲਾਂ ਦਾ ਪਾਣੀ, ਪਾਣੀ ਇੱਕੋ ਹੀ ਹੈ, ਪਾਣੀ ਉਹੀ ਹੈ। ਜੀਵ ਚਾਹੇ ਮਾਇਆ ਵਿੱਚ ਫਸਿਆ ਹੈ, ਚਾਹੇ ਉੱਚੀਆਂ ਉਡਾਰੀਆਂ ਲਾ ਰਿਹਾ ਹੈ, ਅੰਸ਼ ਇੱਕੋ ਪਰਮਾਤਮਾ ਦੀ ਹੈ। ਪਰਮਾਤਮਾ ਦੋਵਾਂ 'ਚ ਇੱਕੋ ਹੀ ਹੈ। ਬਾਬਾ ਤੂੰ ਐਸੇ ਭਰਮ ਚੁਕਾਹੀ। ਹੈ ਭਾਈ, ਆਮ ਭੁਲੇਖਾ ਇਹ ਹੈ ਕਿ ਜੀਵ ਪ੍ਰਭੂ ਨਾਲੋਂ ਵੱਖਰੀ ਆਪਣੀ ਹਸਤੀ ਮੰਨ ਕੇ ਆਪਣੇ ਆਪ ਨੂੰ ਕਰਮ ਕਰਨ ਦੇ ਵਾਲੇ ਸਮਝਦੇ ਹਨ, ਪਰ ਤੂੰ ਆਪਣਾ ਇਹ ਭੁਲੇਖਾ, ਇਹ ਸ਼ਰਧਾ ਬਣਾ ਕੇ ਦੂਰ ਕਰ। ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਹੀ। ਰਹਾਉ। ਕਿ ਪ੍ਰਭੂ ਜਿਹੋ ਜਿਹਾ ਕਿਸੇ ਜੀਵ ਨੂੰ ਬਣਾਉਂਦਾ ਹੈ ਤਿਹੋ ਜਿਹਾ ਉਹ ਜੀਵ ਬਣਦਾ ਹੈ, ਉੱਦਾਂ ਦਾ ਹੀ ਉਹ ਹੁੰਦਾ ਹੈ। ਉਸੇ ਹੀ ਪਾਸੇ ਜੀਵ ਰੁੱਝਦੇ ਰਹਿੰਦੇ ਹਨ। ਰਹਾਉ। ਇਸਤਰੀ ਪੁਰਖ ਹੋਏ ਕੈ ਕਿਆ ਓਏ ਕਰਮ ਕਮਾਹੀ। ਕੀ ਇਸਤਰੀ ਤੇ ਕੀ ਮਰਦ, ਤੈਥੋਂ ਆਕੀ ਹੋ ਕੇ ਕੋਈ ਕੁਝ ਨਹੀਂ ਕਰ ਸਕਦੇ। ਨਾਨਾ ਰੂਪ ਸਦਾ ਹੈ ਤੇਰੇ, ਤੁਝ ਹੀ ਮਾਹਿ ਸਮਾਹੀ। ਇਹ ਸਭ ਇਸਤਰੀਆਂ ਤੇ ਮਰਦ ਸਦਾ ਤੇਰੇ ਹੀ ਵੱਖ-ਵੱਖ ਰੂਪ ਹਨ ਤੇ ਆਖਰ ਤੇਰੇ ਵਿੱਚ ਹੀ ਸਮਾ ਜਾਂਦੇ ਹਨ। ਇਤਨੇ ਜਨਮ ਭੂਲ ਪਰੇ ਸੇ, ਜਾਂ ਪਾਇਆ ਤਾਂ ਭੂਲੇ ਨਾਹੀ। ਪਰਮਾਤਮਾ ਦੀ ਯਾਦ ਤੋਂ ਭੁੱਲ ਕੇ ਜੀਵ ਅਨੇਕਾਂ ਜਨਮਾਂ ਵਿੱਚ ਪਏ ਰਹਿੰਦੇ ਹਨ। ਜਦੋਂ ਪਰਮਾਤਮਾ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ ਜਾਂ ਪਾਇਆ, ਜਦੋਂ ਪਰਮਾਤਮਾ ਦਾ ਗਿਆਨ ਪਾ ਲਿਆ, ਤਦੋਂ ਕੁਰਾਹੇ ਪੈਣੋਂ ਹਟ ਜਾਂਦੇ ਹਨ, ਤਾਂ ਫਿਰ ਉਹ ਕੁਰਾਹੇ ਨਹੀਂ ਪੈਂਦੇ।
ਜਾ ਕਾ ਕਾਰਜ ਸੋਈ ਪਰ ਜਾਣੈ, ਜੇ ਗੁਰ ਕੈ ਸ਼ਬਦ ਸਮਾਹੀ। ਜੇ ਜੀਵ ਗੁਰੂ ਦੇ ਸ਼ਬਦ ਵਿੱਚ ਟਿਕੇ ਰਹਿਣ ਤਾਂ ਇਹ ਸਮਝ ਪੈਂਦੀ ਹੈ ਕਿ ਜਿਸ ਪਰਮਾਤਮਾ ਦਾ ਇਹ ਜਗਤ ਬਣਾਇਆ ਹੋਇਆ ਹੈ, ਉਹੀ ਇਸ ਨੂੰ ਚੰਗੀ ਤਰ੍ਹਾਂ ਸਮਝਦਾ ਹੈ। ਤੇਰਾ ਸ਼ਬਦ ਤੂੰ ਹੈ ਆਪੇ ਭਰਮ ਕਰਾਹੀ। ਹੇ ਪ੍ਰਭੂ, ਸਭ ਥਾਂ ਤੇਰਾ ਹੀ ਹੈ ਹੁਕਮ ਵਰਤ ਰਿਹਾ ਹੈ, ਹਰ ਥਾਂ ਤੂੰ ਆਪ ਹੀ ਮੌਜੂਦ ਹੈ। ਜਿਸ ਮਨੁੱਖ ਦੇ ਅੰਦਰ ਇਹ ਨਿਸ਼ਚਾ ਬਣ ਜਾਏ, ਉਸ ਨੂੰ ਭੁਲੇਖਾ ਕਿੱਥੇ ਰਹਿ ਜਾਂਦਾ ਹੈ। ਨਾਨਕ ਤਤ ਤਤ ਸਿਉ ਮਿਲਿਆ, ਪੁਨਰਪ ਜਨਮ ਨ ਆਹੀ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਦੇ ਅੰਦਰੋਂ ਅਨੇਕਤਾ ਦਾ ਭੁਲੇਖਾ ਦੂਰ ਹੋ ਜਾਂਦਾ ਹੈ, ਉਹਨਾਂ ਦੀ ਸੁਰਤ ਪਰਮਾਤਮਾ ਦੀ ਜੋਤ ਵਿੱਚ ਮਿਲੀ ਰਹਿੰਦੀ ਹੈ। ਜਿਵੇਂ ਹਵਾ, ਪਾਣੀ ਆਦਿ ਹਰੇਕ ਤੱਤ ਆਪਣੇ ਤੱਤ ਨਾਲ ਮਿਲ ਜਾਂਦਾ ਹੈ। ਅਜਿਹੇ ਮਨੁੱਖ ਮੁੜ ਮੁੜ ਜਨਮ ਵਿੱਚ ਨਹੀਂ ਆਉਂਦੇ। ਗਉੜੀ ਬੈਰਾਗਣ ਮਹਲਾ ਤੀਜਾ। ਸਭ ਜਗ ਕਾਲੈ ਵਸ ਹੈ, ਬਾਂਧਾ ਦੂਜੈ ਭਾਇ। ਜਦ ਤੱਕ ਇਹ ਜਗਤ ਮਾਇਆ ਦੇ ਮੋਹ ਵਿੱਚ ਬੱਝਾ ਰਹਿੰਦਾ ਹੈ, ਤਦ ਤੱਕ ਇਹ ਸਾਰਾ ਜਗਤ ਆਤਮਿਕ ਮੌਤ ਦੇ ਕਾਬੂ ਵਿੱਚ ਆਇਆ ਰਹਿੰਦਾ ਹੈ, ਬੱਝਾ ਰਹਿੰਦਾ ਹੈ। ਹਉਮੈ ਕਰਮ ਕਮਾਵੰਦੇ, ਮਨਮੁਖ ਮਿਲੈ ਸਜਾਏ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਸਾਰੇ ਕੰਮ ਹਉਮੈ ਦੇ ਆਸਰੇ ਕਰਦੇ ਹਨ ਤੇ ਉਹਨਾਂ ਨੂੰ ਆਤਮਿਕ ਮੌਤ ਦੀ ਹੀ ਸਜ਼ਾ ਮਿਲਦੀ ਹੈ। ਮੇਰੇ ਮਨ ਗੁਰ ਚਰਣੀ ਚਿਤ ਲਾਇ। ਹੇ ਮੇਰੇ ਮਨ, ਗੁਰੂ ਦੇ ਚਰਨਾਂ ਨਾਲ ਸੁਰਤ ਜੋੜ, ਚਿੱਤ ਜੋੜ। ਗੁਰਮੁਖ ਨਾਮ ਨਿਧਾਨ ਹੈ ਲੈ, ਦਰਗਾਹ ਲੈ ਛਡਾਏ। ਰਹਾਉ। ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਨਾਮ ਖਜ਼ਾਨਾ ਇਕੱਠਾ ਕਰ ਲੈ। ਇਹ ਤੈਨੂੰ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਤੇਰੇ ਕੀਤੇ ਕਰਮਾਂ ਦਾ ਲੇਖਾ ਕਰਨ ਵੇਲੇ ਸੁਰਖਰੂ ਕਰੇਗਾ। ਲੱਖ ਚੌਰਾਸੀ ਭਰਮ ਦੇ ਮਨ ਹਠ ਆਵੈ ਜਾਏ। ਮਾਇਆ ਦੇ ਮੋਹ ਵਿੱਚ ਬੱਝੇ ਹੋਏ ਜੀਵ ਚੌਰਾਸੀ ਲੱਖ ਜੂਨਾਂ ਵਿੱਚ ਫਿਰਦੇ ਰਹਿੰਦੇ ਹਨ। ਲੱਖ ਚੌਰਾਸੀ ਭਰਮ ਦੇ ਭਰਮਦੇ ਰਹਿੰਦੇ ਹਨ। ਮਨ ਹਠ ਆਵੈ ਜਾਏ। ਮਨ ਦੇ ਹਠ ਕਾਰਨ ਮਾਇਆ ਦੇ ਮੋਹ ਵਿੱਚ ਫਸਿਆ ਜੀਵ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਗੁਰ ਕਾ ਸ਼ਬਦ ਨਾ ਚੀਨਿਓ, ਫਿਰ ਫਿਰ ਜੋਨੀ ਪਾਏ। ਗੁਰੂ ਦੇ ਸ਼ਬਦ ਨੂੰ ਪਛਾਣਿਆ ਨਹੀਂ, ਚੀਨਿਆ ਪਛਾਣਿਆ ਨਹੀਂ, ਫਿਰ ਫਿਰ ਬਾਰ-ਬਾਰ ਮੁੜ ਮੁੜ ਜੂਨਾਂ ਵਿੱਚ ਭਾਵ ਕਿ ਮਨੁੱਖਤਾ ਤੋਂ ਡਿੱਗ ਕੇ ਬਾਕੀ ਜੂਨਾਂ ਭੋਗਦਾ ਰਹਿੰਦਾ ਹੈ। ਗੁਰਮੁਖ ਆਪ ਪਛਾਣਿਆ, ਹਰ ਨਾਮ ਵਸਿਆ ਮਨ ਆਏ। ਜਿਹੜੇ ਮਨੁੱਖ ਨੇ ਗੁਰੂ ਦੇ ਸਨਮੁਖ ਹੋ ਕੇ ਆਪਣੇ ਆਪ ਦੀ ਪਛਾਣ ਕਰ ਲਈ, ਉਸ ਕਰਤੇ ਨੂੰ ਪਛਾਣ ਲਿਆ, ਉਹਦੇ ਮਨ ਵਿੱਚ ਪਰਮਾਤਮਾ ਦਾ ਨਾਮ, ਸਤਿਗੁਰ ਦਾ ਉਪਦੇਸ਼ ਆਣ ਵਸਦਾ ਹੈ। ਅਨੰਦਿਨ ਭਗਤੀ ਰਤਿਆਂ, ਹਰ ਨਾਮੈ ਸੁਖ ਸਮਾਏ। ਹਰ ਰੋਜ਼ ਪਰਮਾਤਮਾ ਦੀ ਭਗਤੀ ਰੰਗ ਵਿੱਚ ਰੰਗਿਆ ਰਹਿਣ ਕਰਕੇ ਉਹ ਪਰਮਾਤਮਾ ਵਿੱਚ ਹੀ ਲੀਨ ਹੋ ਜਾਂਦਾ ਹੈ, ਆਤਮਿਕ ਆਨੰਦ ਵਿੱਚ ਟਿਕਿਆ ਰਹਿੰਦਾ ਹੈ। ਮਾਨੋ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ। ਜਿਸ ਮਨੁੱਖ ਦਾ ਮਨ ਗੁਰੂ ਦੇ ਸ਼ਬਦ ਵਿੱਚ ਪਤੀਜ ਜਾਂਦਾ ਹੈ, ਜਿਹਨੂੰ ਗੁਰੂ ਦੇ ਸ਼ਬਦ ਤੇ ਯਕੀਨ ਆ ਜਾਂਦਾ ਹੈ, ਭਰੋਸਾ ਬਣ ਜਾਂਦਾ ਹੈ, ਉਹਦੇ ਅੰਦਰੋਂ ਹਉਮੈ ਅਤੇ ਬੁਰਾਈਆਂ ਸਦਾ ਵਾਸਤੇ ਖਤਮ ਹੋ ਜਾਂਦੀਆਂ ਹਨ। ਜਨ ਨਾਨਕ ਕਰਮੀ ਪਾਈਅਨ, ਹਰ ਨਾਮਾ ਭਗਤ ਭੰਡਾਰ। ਹੇ ਦਾਸ ਨਾਨਕ, ਪਰਮਾਤਮਾ ਦੇ ਨਾਮ ਦੇ ਖਜ਼ਾਨੇ, ਪਰਮਾਤਮਾ ਦੀ ਭਗਤੀ ਦੇ ਖਜ਼ਾਨੇ ਪਰਮਾਤਮਾ ਦੀ ਮਿਹਰ ਨਾਲ ਹੀ ਮਿਲਦੇ ਹਨ। ਗੌੜੀ ਬੈਰਾਗਣ ਮਹਲਾ ਤੀਜਾ, ਪਈਅੜੇ ਦਿਨ ਚਾਰ ਹੈ, ਹਰ ਹਰ ਲਿਖ ਪਾਇਆ। ਪਰਮਾਤਮਾ ਨੇ ਹਰੇਕ ਜੀਵ ਦੇ ਮੱਥੇ ਉੱਤੇ ਲੇਖ ਲਿਖ ਕੇ ਰੱਖ ਦਿੱਤਾ ਹੈ ਕਿ ਹਰੇਕ ਨੂੰ ਇਸ ਲੋਕ ਵਿੱਚ ਰਹਿਣ ਵਾਸਤੇ ਥੋੜ੍ਹੇ ਦਿਨ ਮਿਲਣੇ ਹਨ। ਸਦੀਵੀ ਸੰਸਾਰ ਵਿੱਚ ਇਸ ਜੀਵ ਨੇ ਬੈਠੇ ਨਹੀਂ ਰਹਿਣਾ। ਸ਼ੋਭਾਵੰਤੀ ਨਾਰ ਹੈ, ਗੁਰਮੁਖ ਗੁਣ ਗਾਇਆ। ਉਹ ਜੀਵ ਇਸਤਰੀ ਸ਼ੋਭਾ ਖੱਟਦੀ ਹੈ ਜਿਹੜੀ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੇ ਗੁਣ ਗਾਉਂਦੀ ਹੈ। ਪੇਵਕੜੇ ਗੁਣ ਪੇਵਕੜੇ ਗੁਣ ਸੰਭਲੈ, ਸਾਹੁਰੈ ਵਾਸ ਪਾਇਆ। ਜਿਹੜੀ ਜੀਵ ਇਸਤਰੀ ਇਸ ਪੇਕੇ ਘਰ ਵਿੱਚ, ਯਾਨੀ ਕਿ ਅੱਜ ਜਿਹੜੀ ਰੱਬ ਨੂੰ ਯਾਦ ਕਰਦੀ ਹੈ, ਉਹਦਾ ਕੱਲ੍ਹ ਸੁਹਾਲਾ ਸੁਹਾਵਣਾ ਤੇ ਸੁਹੇਲਾ ਹੋ ਜਾਂਦਾ ਹੈ। ਜਿਹੜਾ ਅੱਜ ਰੱਬ ਨੂੰ ਯਾਦ ਕਰਦਾ ਹੈ, ਉਹਦਾ ਕੱਲ੍ਹ ਖੂਬਸੂਰਤ ਬਣ ਜਾਂਦਾ ਹੈ। ਗੁਰਮੁਖ ਸਹਜ ਸਮਾਣੀਆਂ, ਹਰ ਹਰ ਮਨ ਭਾਇਆ। ਗੁਰੂ ਦੇ ਸਨਮੁਖ ਰਹਿ ਕੇ ਉਹ ਜੀਵ ਇਸਤਰੀ ਸਦਾ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦੀ ਹੈ। ਪਰਮਾਤਮਾ ਦਾ ਨਾਮ ਉਸ ਨੂੰ ਆਪਣੇ ਮਨ ਵਿੱਚ ਪਿਆਰਾ ਲੱਗਦਾ ਹੈ। ਸਸੁਰੈ ਪਈਐ ਪਿਰ ਵਸੈ, ਕਹੋ ਕਿਤ ਬਿਧ ਪਾਈਐ। ਹੇ ਸਤਸੰਗੀ, ਹੇ ਭੈਣੇ, ਦੱਸ ਉਹ ਪਤੀ ਪ੍ਰਭੂ ਕਿਸ ਤਰੀਕੇ ਨਾਲ ਮਿਲ ਸਕਦਾ ਹੈ ਜਿਹੜਾ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਸਭ ਥਾਂ ਤੇ ਵਸਦਾ ਹੈ। ਉਹ ਇੱਕ ਥਾਂ ਤੇ ਨਹੀਂ, ਸਸੁਰੇ ਪਈਏ, ਸਹੁਰੇ ਪੇਕੇ ਸਾਰਿਆਂ ਥਾਵਾਂ ਤੇ ਵਸਦਾ। ਆਪ ਨਿਰੰਜਨ ਅਲਖ ਹੈ, ਆਪੇ ਮਿਲਾਈਐ। ਰਹਾਉ। ਹੇ ਜਗਿਆਸੂ ਜੀਵ ਇਸਤਰੀ, ਉਹ ਪ੍ਰਭੂ ਪਤੀ ਹਰ ਥਾਂ ਮੌਜੂਦ ਹੁੰਦਿਆਂ ਵੀ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਅਤੇ ਅਦ੍ਰਿਸ਼ਟ ਵੀ ਹੈ। ਉਹ ਆਪ ਹੀ ਆਪਣਾ ਮੇਲ ਕਰਾਉਂਦਾ ਹੈ। ਆਪੇ ਹੀ ਪ੍ਰਭ ਦੇ ਮਤ ਹਰ ਨਾਮ ਧਿਆਈਐ। ਹੇ ਪ੍ਰਮਾਤਮਾ, ਆਪ ਹੀ ਸਭ ਜੀਵਾਂ ਦਾ ਮਾਲਕ ਹੈ। ਸਾਰੇ ਜੀਵਾਂ ਦੇ ਅੰਦਰ ਮੱਤ ਉਸ ਅਕਾਲ ਪੁਰਖ ਵਾਹਿਗੁਰੂ ਨੇ ਦਿੱਤੀ ਹੈ। ਉਸ ਪਾਸੋਂ ਹਰ ਨਾਮ ਸਿਮਰਿਆ ਜਾ ਸਕਦਾ ਹੈ। ਵੱਡ ਭਾਗੀ ਸਤਿਗੁਰ ਮਿਲੈ, ਮੁਖ ਅੰਮ੍ਰਿਤ ਪਾਈਐ। ਜਿਸ ਮਨੁੱਖ ਨੂੰ ਵੱਡੇ ਭਾਗਾਂ ਨਾਲ ਗੁਰੂ ਮਿਲ ਪੈਂਦਾ ਹੈ, ਉਸ ਦੇ ਮੂੰਹ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੈਂਦਾ ਹੈ। ਹਉਮੈ ਦੁਬਿਧਾ ਬਿਨਸ ਜਾਏ, ਸਹਜੇ ਸੁਖ ਸਮਾਈਐ। ਉਸ ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਂਦੀ ਹੈ, ਉਸ ਦੀ ਮਾਨਸਿਕ ਡਾਵਾਂਡੋਲ ਦਸ਼ਾ ਮੁੱਕ ਜਾਂਦੀ ਹੈ। ਉਹ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ, ਉਹ ਆਤਮਿਕ ਆਨੰਦ ਵਿੱਚ ਮਗਨ ਰਹਿੰਦਾ ਹੈ। ਸਭ ਆਪੇ ਆਪ ਵਰਤਦਾ, ਆਪੇ ਨਾਇ ਲਾਈਐ। ਹਰ ਥਾਂ ਪ੍ਰਭੂ ਆਪ ਹੀ ਆਪ ਮੌਜੂਦ ਹੈ, ਉਹ ਆਪ ਹੀ ਜੀਵਾਂ ਨੂੰ ਆਪਣੇ ਨਾਮ ਵਿੱਚ ਜੋੜਦਾ ਹੈ। ਮਨਮੁਖ ਗਰਭ ਨਾ ਪਾਇਓ ਅਗਿਆਨ ਇਆਣੇ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਗਿਆਨ ਤੋਂ ਸੱਖਣੇ ਹੁੰਦੇ ਹਨ, ਜੀਵਨ ਜੁਗਤ ਤੋਂ ਅਜਾਣ ਹੁੰਦੇ ਹਨ। ਉਹ ਆਪ ਅਹੰਕਾਰ ਵਿੱਚ ਰਹਿੰਦੇ ਹਨ, ਉਹਨਾਂ ਨੂੰ ਪਰਮਾਤਮਾ ਦਾ ਮਲ ਮੇਲ ਮਿਲਾਪ ਨਹੀਂ ਹੁੰਦਾ। ਸਤਿਗੁਰ ਸੇਵਾ ਨਾ ਕਰੈ ਫਿਰ ਫਿਰ ਪਛਤਾਣੇ। ਉਹ ਆਪਣੇ ਮਾਣ ਵਿੱਚ ਰਹਿ ਕੇ ਸਤਿਗੁਰ ਦੀ ਸ਼ਰਨ ਨਹੀਂ ਪੈਂਦੇ। ਉਹ ਕਹਿੰਦੇ ਮੈਨੂੰ ਕੀ ਲੋੜ ਹੈ, ਸਾਡੇ ਕੋਲ ਤਾਂ ਸਾਰਾ ਕੁਛ ਹੈਗਾ। ਮੁੜ ਮੁੜ ਪਛਤਾਉਂਦੇ ਵੀ ਰਹਿੰਦੇ ਹਨ। ਗਰਭ ਜੋਨੀ ਵਾਸ ਪਾਏਂਦੇ ਗਰਭੇ ਗਲ ਜਾਣੇ। ਉਹ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ। ਇਸ ਗੇੜ ਵਿੱਚ ਉਹਨਾਂ ਦਾ ਆਤਮਿਕ ਜੀਵਨ ਗਲ ਜਾਂਦਾ ਹੈ। ਮੇਰੇ ਕਰਤੇ ਇਵੇਂ ਭਾਵੰਦਾ ਮਨਮੁਖ ਪਰਮਾਣੇ। ਮੇਰੇ ਕਰਤਾਰ ਨੂੰ ਇਹੀ ਚੰਗਾ ਲੱਗਦਾ ਹੈ ਕਿ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਜਨਮ ਮਰਨ ਵਿੱਚ ਵੀ ਭਟਕਦੇ ਰਹਿਣ। ਮੇਰੇ ਹਰ ਪ੍ਰਭ ਲੇਖ ਲਿਖਾਇਆ ਧੁਰ ਮਸਤਕ ਪੂਰਾ। ਜਿਸ ਵਡਭਾਗੀ ਮਨੁੱਖ ਦੇ ਮੱਥੇ ਉੱਤੇ ਮੇਰੇ ਹਰ ਪ੍ਰਭੂ ਨੇ ਆਪਣੇ ਧੁਰ ਦਰਗਾਹ ਤੋਂ ਬਖਸ਼ਿਸ਼ ਦਾ ਅਟਲ ਲੇਖ ਲਿਖ ਦਿੱਤਾ ਹੈ। ਹਰ ਹਰ ਨਾਮ ਧਿਆਇਆ ਭੇਟਿਆ ਗੁਰ ਸੂਰਾ। ਉਸ ਨੂੰ ਸਭ ਵਿਕਾਰਾਂ ਤੋਂ ਹੱਥ ਦੇ ਕੇ ਬਚਾਉਣ ਵਾਲਾ ਸੂਰਮਾ ਗੁਰੂ ਮਿਲ ਪੈਂਦਾ ਹੈ। ਗੁਰੂ ਦੀ ਕਿਰਪਾ ਨਾਲ ਉਹ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਹੈ। ਮੇਰਾ ਪਿਤਾ ਮਾਤਾ ਹਰ ਨਾਮ ਹੈ, ਹਰ ਬੰਧਪ ਬੀਰਾ।
ਪਰਮਾਤਮਾ ਦਾ ਨਾਮ ਹੀ ਮੇਰਾ ਪਿਓ ਹੈ, ਨਾਮ ਹੀ ਮੇਰੀ ਮਾਂ ਹੈ। ਪਰਮਾਤਮਾ ਦਾ ਨਾਮ ਹੀ ਮੇਰਾ ਸੰਬੰਧੀ ਹੈ, ਮੇਰਾ ਵੀਰ ਹੈ। ਹਰ ਹਰ ਬਖਸ਼ ਮਿਲਾਏ ਪ੍ਰਭ, ਜਨ ਨਾਨਕ ਕੀਰਾ। ਮੈਂ ਸਦਾ ਪ੍ਰਮਾਤਮਾ ਦੇ ਦਰ ਤੇ ਹੀ ਅਰਜ਼ੋਈ ਕਰਦਾ ਹਾਂ ਕਿ ਹੇ ਪ੍ਰਭੂ, ਹੇ ਹਰੀ, ਇਹ ਨਾਨਕ ਤੇਰਾ ਨਿਮਾਣਾ ਦਾਸ, ਇਸ ਉੱਤੇ ਬਖਸ਼ਿਸ਼ ਕਰ ਦੇ, ਇਸ ਨੂੰ ਆਪਣੇ ਚਰਨਾਂ ਵਿੱਚ ਜੋੜੀ ਰੱਖ। ਗੌੜੀ ਬੈਰਾਗਣ ਮਹਲਾ ਤੀਜਾ, ਸਤਿਗੁਰ ਤੇ ਗਿਆਨ ਪਾਇਆ, ਹਰ ਤਤ ਵਿਚਾਰਾ। ਜਿਨ੍ਹਾਂ ਮਨੁੱਖਾਂ ਨੇ ਗੁਰੂ ਪਾਸੋਂ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾਣੀ ਸਿੱਖ ਲਈ, ਜਗਤ ਦੇ ਮੂਲ ਪਰਮਾਤਮਾ ਦੇ ਗੁਣਾਂ ਨੂੰ ਵਿਚਾਰਨਾ ਸਿੱਖ ਲਿਆ। ਮਤ ਮਲੀਨ ਪ੍ਰਗਟ ਭਈ ਜਪ ਨਾਮ ਮੁਰਾਰਾ। ਪ੍ਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਉਹਨਾਂ ਦੀ ਮੱਤ ਜੋ ਪਹਿਲਾਂ ਵਿਕਾਰਾਂ ਦੇ ਕਾਰਨ ਮੈਲੀ ਹੋਈ ਪਈ ਸੀ, ਨਿਖਰ ਪਈ। ਸ਼ਿਵ ਸ਼ਕਤ ਮਿਟਾਈਆ ਚੂਕਾ ਅੰਧਿਆਰਾ। ਕਲਿਆਣ ਸਰੂਪ ਪ੍ਰਮਾਤਮਾ ਨੇ ਉਹਨਾਂ ਦੇ ਅੰਦਰੋਂ ਮਾਇਆ ਦਾ ਪ੍ਰਭਾਵ ਮਿਟਾ ਦਿੱਤਾ। ਉਹਨਾਂ ਦੇ ਅੰਦਰੋਂ ਮਾਇਆ ਦੇ ਮੋਹ ਦਾ ਹਨੇਰਾ ਦੂਰ ਹੋ ਗਿਆ। ਧੁਰ ਮਸਤਕ ਜਿਨ ਕੋ ਲਿਖਿਆ, ਤਿਨ ਹਰ ਨਾਮ ਪਿਆਰਾ। ਪਰ ਪਰਮਾਤਮਾ ਦਾ ਨਾਮ ਉਹਨਾਂ ਨੂੰ ਹੀ ਪਿਆਰਾ ਲੱਗਦਾ ਹੈ ਜਿਨ੍ਹਾਂ ਦੇ ਮੱਥੇ ਉੱਤੇ ਧੁਰੋਂ ਆਪ ਪਰਮਾਤਮਾ ਨੇ ਆਪਣਾ ਨਾਮ ਦੀ ਦਾਤ ਦਾ ਲੇਖ ਲਿਖ ਦਿੱਤਾ ਹੈ। ਹਰ ਕਿਤ ਬਿਧ ਪਾਈਐ ਸੰਤ ਜਨੋ, ਜਿਸ ਲੇ ਦੇਖ ਹਉ ਜੀਵਾਂ। ਹੇ ਸੰਤ ਜਨੋ, ਜਿਸ ਪ੍ਰਮਾਤਮਾ ਦਾ ਦਰਸ਼ਨ ਕਰਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ, ਦੱਸੋ ਉਸ ਨੂੰ ਕਿਸ ਤਰੀਕੇ ਨਾਲ ਮਿਲਿਆ ਜਾ ਸਕਦਾ ਹੈ। ਹਰ ਬਿਨ ਚਸਾ ਨ ਜੀਵਤੀ, ਗੁਰ ਮਿਲੋ ਹਰ ਰਸ ਪੀਵਾਂ ਰਹਾਉ। ਉਸ ਪ੍ਰਭੂ ਤੋਂ ਵਿਛੜ ਕੇ ਮੈਂ ਰਤਾ ਭਰ ਸਮੇਂ ਲਈ ਵੀ ਆਤਮਿਕ ਜੀਵਨ ਜਿਉ ਨਹੀਂ ਸਕਦੀ। ਹੇ ਸੰਤ ਜਨੋ, ਮੈਨੂੰ ਗੁਰੂ ਨਾਲ ਮਿਲਾ ਦੇਵੋ ਤਾਂ ਜੋ ਗੁਰੂ ਦੀ ਕਿਰਪਾ ਨਾਲ ਮੈਂ ਪ੍ਰਮਾਤਮਾ ਦੇ ਨਾਮ ਦਾ ਰਸ ਪੀ ਸਕਾਂ। ਰਹਾਉ। ਹਉ ਹਰ ਗੁਣ ਗਾਵਾਂ ਨਿਤ, ਹਰ ਸੁਣੀ ਹਰ ਹਰ ਗਤ ਕੀਨੀ। ਹੇ ਸੰਤ ਜਨੋ, ਪਿਆਰੇ ਗੁਰੂ ਦੀ ਮਿਹਰ ਨਾਲ ਮੈਂ ਨਿਤ ਪ੍ਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹਾਂ, ਮੈਂ ਨਿਤ ਪ੍ਰਮਾਤਮਾ ਦਾ ਨਾਮ ਸੁਣਦਾ ਰਹਿੰਦਾ ਹਾਂ। ਉਸ ਪਰਮਾਤਮਾ ਨੇ ਮੈਨੂੰ ਉੱਚੀ ਆਤਮਿਕ ਅਵਸਥਾ ਬਖਸ਼ ਦਿੱਤੀ ਹੈ। ਹਰ ਰਸ ਗੁਰ ਤੇ ਪਾਇਆ, ਮੇਰਾ ਮਨ ਤਨ ਲੀਨੀ। ਗੁਰੂ ਪਾਸੋਂ ਮੈਂ ਪਰਮਾਤਮਾ ਦੇ ਨਾਮ ਦਾ ਸਵਾਦ ਹਾਸਲ ਕੀਤਾ ਹੈ। ਹੁਣ ਮੇਰਾ ਮਨ, ਮੇਰਾ ਤਨ ਉਸ ਸਵਾਦ ਵਿੱਚ ਮਗਨ ਰਹਿੰਦਾ ਹੈ।
ਧੰਨ ਧੰਨ ਗੁਰ ਸਤਪੁਰਖ ਹੈ ਜਿਨ ਭਗਤ ਹਰ ਦੀਨੀ। ਹੇ ਸੰਤ ਜਨੋ, ਜਿਸ ਗੁਰੂ ਨੇ ਮੈਨੂੰ ਪਰਮਾਤਮਾ ਦੀ ਭਗਤੀ ਦੀ ਦਾਤ ਦਿੱਤੀ ਹੈ, ਮੇਰੇ ਵਾਸਤੇ ਤਾਂ ਉਹ ਸਤਪੁਰਖ ਗੁਰੂ ਸਦਾ ਹੀ ਸਲਾਹੁਣਯੋਗ ਹੈ। ਜਿਸ ਗੁਰ ਤੇ ਹਰ ਪਾਇਆ ਸੋ ਗੁਰ ਹਮ ਕੀਨੀ। ਜਿਸ ਗੁਰੂ ਪਾਸੋਂ ਮੈਂ ਪਰਮਾਤਮਾ ਦਾ ਨਾਮ ਪ੍ਰਾਪਤ ਕੀਤਾ ਹੈ, ਉਸ ਨੂੰ ਗੁਰੂ ਉਸ ਗੁਰੂ ਨੂੰ ਮੈਂ ਆਪਣਾ ਬਣਾ ਲਿਆ ਹੈ। ਗੁਣਦਾਤਾ ਹਰ ਰਾਏ ਹੈ ਹਮ ਅਵਗਣਿਆਰੇ। ਸਾਰੇ ਜਗਤ ਦਾ ਸ਼ਹਿਨਸ਼ਾਹ ਪ੍ਰਮਾਤਮਾ ਸਭ ਜੀਵਾਂ ਨੂੰ ਸਭ ਗੁਣਾਂ ਦੀ ਦਾਤ ਦੇਣ ਵਾਲਾ ਹੈ। ਅਸੀਂ ਜੀਵ ਔਗਣਾਂ ਨਾਲ ਭਰੇ ਪਏ। ਪਾਪੀ ਪਾਥਰ ਡੂਬਦੇ ਗੁਰਮਤਿ ਹਰ ਤਾਰੇ। ਜਿਵੇਂ ਪੱਥਰ ਪਾਣੀ ਵਿੱਚ ਡੁੱਬ ਜਾਂਦੇ ਹਨ, ਤਿਵੇਂ ਅਸੀਂ ਪਾਪੀ ਜੀਵ ਵਿਕਾਰਾਂ ਦੇ ਸਮੁੰਦਰ ਵਿੱਚ ਡੁੱਬੇ ਰਹਿੰਦੇ ਹਾਂ। ਪਰਮਾਤਮਾ ਸਾਨੂੰ ਗੁਰੂ ਦੀ ਮੱਤ ਦੇ ਕੇ ਉਸ ਸਮੁੰਦਰ ਵਿੱਚੋਂ ਪਾਰ ਲੰਘਾਉਂਦਾ ਹੈ। ਤੂੰ ਗੁਣ ਦਾਤਾ ਨਿਰਮਲਾ ਹਮ ਅਵਗਣਿਆਰੇ। ਹੇ ਪ੍ਰਭੂ, ਤੂੰ ਪਵਿੱਤਰ ਸਰੂਪ ਹੈ, ਤੂੰ ਗੁਣ ਬਖਸ਼ਣ ਵਾਲਾ ਹੈ, ਅਸੀਂ ਜੀਵ ਔਗਣਾਂ ਨਾਲ ਭਰੇ ਪਏ ਹਾਂ। ਹਰ ਸ਼ਰਨਾਗਤ ਰਾਖ ਲੇਹੋ ਮੂੜ ਮੁਗਧ ਨਿਸਤਾਰੇ। ਹੈ ਹੇ ਹਰੀ, ਅਸੀਂ ਤੇਰੀ ਸ਼ਰਨ ਆਏ ਹਾਂ, ਸਾਨੂੰ ਔਗਣਾਂ ਤੋਂ ਬਚਾ ਲੈ। ਸਾਨੂੰ ਮੂਰਖਾਂ ਨੂੰ, ਮਹਾ ਮੂਰਖਾਂ ਨੂੰ ਵਿਕਾਰਾਂ ਦੇ ਸਮੁੰਦਰ ਵਿੱਚੋਂ ਪਾਰ ਲੰਘਾ ਦੇ, ਬਾਹਰ ਕੱਢ ਲੈ ਬੁਰਾਈਆਂ ਵਿੱਚੋਂ। ਸਹਜ ਆਨੰਦ ਸਦਾ ਗੁਰਮਤੀ ਹਰ ਹਰ ਮਨ ਧਿਆਇਆ। ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਨੂੰ ਆਪਣੇ ਮਨ ਵਿੱਚ ਸਦਾ ਸਿਮਰਿਆ ਹੈ, ਉਹ ਗੁਰੂ ਦੀ ਮੱਤ ਤੇ ਤੁਰ ਕੇ ਸਦਾ ਆਤਮਕ ਅਡੋਲਤਾ ਮਾਣਦੇ ਹਨ, ਆਤਮਕ ਆਨੰਦ ਮਾਣਦੇ ਹਨ। ਸੱਜਣ ਹਰ ਪ੍ਰਭ ਪਾਇਆ ਘਰ ਸੋਹਿਲਾ ਗਾਇਆ। ਜਿਨ੍ਹਾਂ ਨੂੰ ਹਰ ਪ੍ਰਭੂ ਸੱਜਣ ਮਿਲ ਪੈਂਦਾ ਹੈ, ਉਹ ਆਪਣੇ ਹਿਰਦੇ ਘਰ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦੇ ਰਹਿੰਦੇ ਹਨ। ਹਰ ਦਇਆ ਧਾਰ ਪ੍ਰਭ ਬੇਨਤੀ ਹਰ ਹਰ ਚੇਤਾਇਆ। ਹੇ ਹਰੀ, ਹੇ ਪ੍ਰਭੂ, ਮਿਹਰ ਕਰ, ਮੇਰੀ ਬੇਨਤੀ ਸੁਣ, ਮੈਨੂੰ ਆਪਣੇ ਨਾਮ ਦਾ ਸਿਮਰਨ ਦੇ। ਜਨ ਨਾਨਕ ਮੰਗੈ ਧੂੜ ਤਿਨ, ਜਨ ਨਾਨਕ ਮੰਗੈ ਧੂੜ ਤਿਨ, ਜਿਨ ਸਤਿਗੁਰ ਪਾਇਆ। ਹੇ ਪ੍ਰਭੂ, ਤੇਰਾ ਦਾਸ ਤੇਰੇ ਦਰ ਤੋਂ ਉਹਨਾਂ ਮਨੁੱਖਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ ਜਿਨ੍ਹਾਂ ਨੂੰ ਤੇਰੀ ਮਿਹਰ ਨਾਲ ਗੁਰੂ ਮਿਲ ਪਿਆ ਹੈ।
ਗੌੜੀ ਗੁਆਰਰੀ ਮਹਲਾ ਚੌਥਾ ਚੌਪਦੇ, ਧਿਆਨ ਚ ਰੱਖਿਓ, ਚੌਥਾ ਨਾਲ ਵੇਖੋ ਚੱਚਾ, ਊੜਾ, ਔਂਕੜ ਤੇ ਥੱਥੇ ਨੂੰ ਕੰਨਾ। ਗੁਰੂ ਸਾਹਿਬਾਨ ਨੇ ਚਾਰ ਦਾ ਉਚਾਰਨ ਵੀ ਦਿੱਤਾ, ਕਿਉਂਕਿ ਨਹੀਂ ਤਾਂ ਕਈ ਵਾਰ ਮੰਨ ਲਓ ਆਪਾਂ ਏਦਾਂ ਵੀ ਪੜ੍ਹ ਸਕਦੇ ਵੀ ਮਹਲਾ ਚਾਰ, ਪਰ ਨਹੀਂ, ਇਹਨੂੰ ਚੌਥਾ ਪੜ੍ਹਨਾ ਹੈ। ਜਿਵੇਂ ਪਹਿਲਾਂ ਵੀ ਤੀਜਾ, ਤਿੰਨ ਵੀ ਪੜ੍ਹਿਆ ਜਾ ਸਕਦਾ, ਪਰ ਉਹਦਾ ਉਚਾਰਨ ਵੀ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਦਿੱਤਾ ਹੋਇਆ ਵਾ। ਚਾਰ ਮਤਲਬ ਚੌਥਾ, ਤਿੰਨ ਤੀਜਾ, ਦੋ ਦੂਜਾ, ਇੱਕ ਪਹਿਲਾ। ਮਹਲਾ ਇੱਕ ਨਹੀਂ, ਮਹਲਾ ਪਹਿਲਾ। ਰਾਗ ਗੌੜੀ ਗੁਆਰੜੀ ਵਿੱਚ ਗੁਰੂ ਅਮਰਦਾਸ ਜੀ ਦੀਆਂ ਚਾਰ ਪਦਿਆਂ ਵਾਲੀ ਬਾਣੀ ਜਿਹੜੀ ਆ ਉਹ ਆਪਾਂ ਪਿੱਛੇ ਪੜ੍ਹ ਕੇ ਆਏ ਆ। ਤਾਂ ਹੁਣ ਇੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਾਣੀ ਜਿਹੜੀ ਆ ਉਹ ਆਰੰਭ ਹੋਣੀ ਹੈ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਪੰਡਿਤ ਸ਼ਾਸਤ ਸਿਮਰਤ ਪੜਿਆ, ਪੰਡਿਤ ਸ਼ਾਸਤ ਸਿਮਰਤੀਆਂ ਆਦਿਕ ਧਰਮ ਪੁਸਤਕ ਪੜ੍ਹਤਾ ਹੈ, ਇਸ ਵਿਦਵਤਾ ਦਾ ਫਕਰ ਮਾਣ ਹੰਕਾਰ ਕਰਦਾ ਹੈ। ਜੋਗੀ ਗੋਰਖ ਗੋਰਖ ਕਰਿਆ, ਜੋਗੀ ਆਪਣੇ ਗੁਰੂ ਗੋਰਖ ਦੇ ਨਾਮ ਦਾ ਜਾਪ ਕਰਦਾ ਹੈ ਤੇ ਉਸ ਦੀਆਂ ਦਸੀਆਂ ਸਮਾਧੀਆਂ ਆਦਿਕ ਨੂੰ ਆਤਮਿਕ ਜੀਵਨ ਦੀ ਟੇਕ ਬਣਾਈ ਰੱਖਦਾ ਹੈ। ਸਿੱਖ ਨਹੀਂ, ਜੋਗੀ ਕੀ ਕਰਦਾ ਹੈ, ਪੰਡਤ ਕੀ ਕਰਦਾ ਹੈ, ਗੁਰਮਤਿ ਦਾ ਕੀ ਉਪਦੇਸ਼ ਹੈ, ਸ਼ਬਦ ਵਿੱਚ ਅੱਗੇ ਜਾ ਕੇ ਸਾਨੂੰ ਸਾਰਿਆਂ ਨੂੰ ਪੜ੍ਹਨ ਨੂੰ ਮਿਲੂਗਾ। ਮੈਂ ਮੂਰਖ ਹਰ ਹਰ ਜਪ ਪੜਿਆ, ਧਿਆਨ ਨਾਲ ਸਮਝ ਲਿਓ। ਹੁਣ ਗੁਰੂ ਸਾਹਿਬ ਨੇ ਬੜਾ ਸਪਸ਼ਟ ਲਿਖਿਆ, ਮੈਂ ਗੁਰੂ ਦੇ ਕੋਲੋਂ ਇਸ ਗੱਲ ਨੂੰ ਪੜ੍ਹਿਆ ਆ, ਇਸ ਗੱਲ ਨੂੰ ਸਮਝਿਆ ਆ, ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਪਰ ਮੈਂ ਮੂਰਖ ਨੇ, ਪੰਡਤ ਤੇ ਜੋਗੀਆਂ ਦੇ ਭਾਣੇ ਮੂਰਖ ਨੇ, ਕਿਉਂਕਿ ਉਹ ਮੈਨੂੰ ਮੂਰਖ ਮੰਨਦਾ, ਉਹ ਕਹਿੰਦੇ ਵੀ ਇਹ ਗੁਰੂ ਗੋਰਖ ਨਹੀਂ ਕਰਦਾ, ਉਹ ਕਹਿੰਦਾ ਸ਼ਾਸਤਰ ਨਹੀਂ ਪੜ੍ਹਦਾ। ਪਰਮਾਤਮਾ ਦੇ ਨਾਮ ਦਾ ਜਪ ਕਰਨਾ ਹੀ ਆਪਣੇ ਗੁਰੂ ਪਾਸੋਂ ਸਿੱਖਿਆ। ਮੈਂ ਇਹ ਪੜ੍ਹਾਈ ਕੀਤੀ ਹੈ, ਮੈਂ ਇਹ ਪੜ੍ਹਿਆ ਹੈ, ਗੁਰੂ ਦੀ ਸਿੱਖਿਆ। ਨਾ ਜਾਣਾ ਕਿਆ ਗਤ RAM ਹਮਾਰੀ, ਹੇ ਮੇਰੇ RAM, ਕਿਸੇ ਨੂੰ ਧਰਮ ਪੁਸਤਕਾਂ ਦੀ ਵਿਦਿਆ ਦਾ ਫਕਰ, ਹੰਕਾਰ, ਫਕਰ ਦਾ ਮਤਲਬ ਹੁੰਦਾ ਹੰਕਾਰ ਕਰਨਾ, ਕਿਸੇ ਨੂੰ ਸਮਾਧੀਆਂ ਦਾ ਸਹਾਰਾ, ਪਰ ਕੋਈ ਸਮਾਧੀਆਂ ਦਾ ਸਹਾਰਾ ਲਾ ਕੇ ਬੈਠਾ। ਹੁਣ ਇੱਕ ਗੱਲ ਧਿਆਨ ਨਾਲ ਰੱਖਿਓ, ਧਰਮ ਪੁਸਤਕਾਂ ਨੂੰ ਪੜ੍ਹਨਾ, ਸਮਝਣਾ ਤੇ ਜੀਵਨ 'ਚ ਲਾਗੂ ਕਰਨਾ, ਤੇ ਪੜ੍ਹ ਕੇ ਇਹ ਹੰਕਾਰ ਕਰਨਾ ਵੀ ਮੈਂ ਇੰਨੀਆਂ ਪੜ੍ਹੀਆਂ ਜਾਂ ਮੈਂ ਇੰਨਾ ਪੜ੍ਹਿਆ। ਜੇ ਸਿੱਖ ਨੂੰ ਵੀ ਇੱਦਾਂ ਲੱਗਦਾ ਵੀ ਮੈਂ ਇੰਨੀ ਬਾਣੀ ਪੜ੍ਹਦਾ, ਇਹ ਦੱਸਣ ਦੀ ਲੋੜ ਨਹੀਂ ਹੈ। ਇਹ ਦੱਸਣਾ ਪਵੇ ਵੀ ਮੈਂ ਇੰਨੀ ਬਾਣੀ ਪੜ੍ਹਦਾ, ਤੇ ਇਹਦਾ ਮਤਲਬ ਇੱਕ ਵੀ ਅੱਖਰ ਬਾਣੀ ਦਾ ਨਹੀਂ ਪੜ੍ਹਿਆ ਜੀ। ਜਿੱਦਣ ਬਾਣੀ ਪੜ੍ਹ ਲਾਂਗੇ ਉਦਣ ਦੱਸਣਾ। ਗੁਰੂ ਨਾਨਕ ਸਾਹਿਬ ਜੀ ਨੇ ਕਿਸੇ ਨੂੰ ਜਾ ਕੇ ਨਹੀਂ ਕਿਹਾ ਵੀ ਮੈਂ ਇੰਨਾ ਪੜ੍ਹਿਆ ਆ, ਮੈਂ ਇੰਨੀਆਂ ਕਿਤਾਬਾਂ ਪੜ੍ਹੀਆਂ, ਮੈਂ ਇੰਨਾ ਧਰਮ ਗ੍ਰੰਥ ਹੈ, ਮੈਂ ਇੰਨੇ ਸ਼ਬਦ ਲਿਖੇ। ਕਿਹਾ ਕਿਤੇ ਕਿਤੇ ਗੁਰਬਾਣੀ 'ਚ ਇੱਕ ਵਾਕ ਆਉਂਦਾ ਵੀ ਗੁਰੂ ਸਾਹਿਬ ਨੇ ਕਿਸੇ ਥਾਂ ਤੇ ਜਾ ਕੇ ਵੀ ਇੰਨੇ ਸ਼ਬਦ ਪੜ੍ਹੇ। ਸਾਨੂੰ ਵੀ ਆਪਣੇ ਜਦੋਂ ਮਹਾਂਪੁਰਸ਼ਾਂ ਦੀ ਜਾਂ ਵੱਡਿਆਂ ਦੀ ਅਸੀਂ ਵਿਆਹ, ਅਸੀਂ ਕਹਿੰਦੇ ਉਹ ਇੱਦਾਂ ਕਰਦੇ ਹੁੰਦੇ ਸੀ, ਨਾ ਲੋੜ ਨਹੀਂ, ਕਰਮ ਦੱਸੋ, ਉਹਨਾਂ ਦਾ ਕਰਮ ਵਿਆਖਿਆ ਕਰੂਗਾ। ਮੈਂ ਦੱਸਾਂ ਵਿਆਖਿਆ ਕਰਾਂ, ਉਹਦਾ ਸਵਾਦ ਨਹੀਂ। ਮੈਨੂੰ ਅਸੀਂ ਇਹ ਪੜ੍ਹਿਆ ਹੀ ਨਹੀਂ, ਮੈਨੂੰ ਇਹਨਾਂ ਦਾ ਸਹਾਰਾ ਹੀ ਨਹੀਂ, ਮੈਂ ਇਹ ਚੀਜ਼ਾਂ ਦਾ ਮਾਣ ਕਰਦਾ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਕਿ ਜੇ ਮੈਂ ਤੇਰਾ ਨਾਮ ਭੁਲਾ ਦਿਆਂ ਤਾਂ ਮੇਰੀ ਕਿਹੋ ਜਿਹੀ ਆਤਮਿਕ ਦਸ਼ਾ ਹੋ ਜਾਏ। ਜੇ ਰੱਬ ਦਾ ਨਾਮ ਭੁੱਲ ਜਾਏ ਤੇ ਸਾਡੀ ਹਾਲਤ ਕੀ ਬਣੂਗੀ, ਸੋਚਿਆ ਕਰੋ ਕੀ ਹੋਊਗਾ ਸਾਡੇ ਨਾਲ। ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ ਰਹਾਉ। ਹੇ ਰਾਮ, ਮੈਂ ਤਾਂ ਆਪਣੇ ਮਨ ਨੂੰ ਇਹੀ ਸਮਝਾਉਂਦਾ ਹਾਂ, ਹੇ ਮੇਰੇ ਮਨ, ਪ੍ਰਮਾਤਮਾ ਦਾ ਨਾਮ ਸਿਮਰ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾ। ਪਰਮਾਤਮਾ ਦਾ ਨਾਮ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਬੇੜੀ ਹੈ। ਰਹਾਉ। ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ, ਦੇਹ ਦੇਹ ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ। ਸੰਨਿਆਸੀ ਨੇ ਸਰੀਰ ਤੇ ਸਵਾਹ ਮਲ ਲਈ ਤੇ ਕਹਿੰਦਾ ਵੀ ਆਪਣਾ ਧਰਮ ਕਰਮ ਨਿਭ ਗਿਆ। ਪਰ ਤ੍ਰੇ ਤਿਆਗ ਕਰੀ ਬ੍ਰਹਮਚਾਰੀ। ਉਸਨੇ ਪਰਾਈ ਇਸਤਰੀ ਦਾ ਤਿਆਗ ਕਰਕੇ ਬ੍ਰਹਮ ਚਰਜ ਧਾਰਨ ਕੀਤਾ ਹੋਇਆ ਹੈ। ਉਸਨੇ ਨਿਰੇ ਬ੍ਰਹਮਚਰਜ ਨੂੰ ਆਪਣੇ ਆਤਮਿਕ ਜੀਵਨ ਦਾ ਸਹਾਰਾ ਬਣਾਇਆ ਹੋਇਆ ਹੈ। ਮੈਂ ਮੂਰਖ ਹਰਿ ਆਸ ਤੁਮਾਰੀ। ਉਸ ਦੀਆਂ ਨਿਗਾਹਾਂ ਵਿੱਚ ਮੇਰੇ ਵਰਗਾ ਗ੍ਰਸਤੀ ਮੂਰਖ ਹੈ, ਪਰ ਹੇ ਹਰੀ, ਮੈਂ ਮੂਰਖ ਨੂੰ ਤੇਰੇ ਨਾਮ ਦਾ ਹੀ ਸਹਾਰਾ ਹੈ। ਖੱਤਰੀ ਕਰਮ ਕਰੇ ਸੂਰਤਣ ਪਾਵੈ। ਸਿਮਰਤੀਆਂ ਤੇ ਧਰਮ ਅਨੁਸਾਰ, ਸਿਮਰਤੀਆਂ ਦੇ ਧਰਮ ਅਨੁਸਾਰ ਖੱਤਰੀ ਸੂਰਮਤਾ ਦੇ ਕੰਮ ਕਰਦਾ। ਸੂਰਤਣ, ਸੂਰਮਿਆਂ ਵਾਲੇ, ਸੂਰਮਤਾ ਵਾਲੇ। ਨਾਮ ਖੱਟਦਾ ਇਸੇ ਨੂੰ ਹੀ ਜੀਵਨ ਨਿਸ਼ਾਨਾ ਸਮਝਦਾ ਹੈ।
ਸ਼ੂਦ ਵੈਸ ਪਰ ਕਿਰਤ ਕਮਾਵੈ, ਸ਼ੂਦਰ ਦੂਜਿਆਂ ਦੀ ਸੇਵਾ ਕਰਦਾ ਹੈ, ਵੈਸ਼ ਵੀ ਵਣਜ ਆਦਿ ਕਿਰਤ ਕਰਦਾ ਹੈ। ਸ਼ੂਦਰ ਵੀ ਤੇ ਵੈਸ਼ ਵੀ ਆਪੋ ਆਪਣੀ ਕਿਰਤ ਵਿੱਚ ਮਗਨ ਹਨ। ਮੈਂ ਮੂਰਖ ਹਰ ਨਾਮ ਛਡਾਵੈ, ਪਰ ਮੈਂ ਨਿਰੀ ਕਿਰਤ ਨੂੰ ਜੀਵਨ ਮਨੋਰਥ ਨਹੀਂ ਮੰਨਦਾ। ਇਹਨਾਂ ਦੀਆਂ ਨਜ਼ਰਾਂ ਵਿੱਚ ਮੈਂ ਮੂਰਖ ਹਾਂ, ਪਰ ਮੈਨੂੰ ਯਕੀਨ ਹੈ ਕਿ ਪਰਮਾਤਮਾ ਦਾ ਨਾਮ ਹੀ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਬਚਾਉਂਦਾ ਹੈ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਪਰ ਹੇ ਪ੍ਰਭੂ, ਇਹ ਸਾਰੀ ਸ੍ਰਿਸ਼ਟੀ ਤੇਰੀ ਰਚੀ ਹੋਈ ਹੈ, ਸਭ ਜੀਵਾਂ ਵਿੱਚ ਤੂੰ ਆਪ ਹੀ ਵਿਆਪਕ ਹੈ। ਜੋ ਕੁਝ ਤੂੰ ਸੁਝਾਉਂਦਾ ਹੈ ਉਹੀ ਇਹਨਾਂ ਨੂੰ ਸੁਝਦਾ ਹੈ। ਗੁਰਮੁਖ ਨਾਨਕ ਦੇ ਵਡਿਆਈ, ਹੇ ਨਾਨਕ, ਜਿਸ ਕਿਸੇ ਉੱਤੇ ਪ੍ਰਭੂ ਮਿਹਰ ਕਰਦਾ ਹੈ ਉਸ ਨੂੰ ਗੁਰੂ ਦੀ ਸ਼ਰਨ ਪਾ ਕੇ ਆਪਣੇ ਨਾਮ ਦੀ ਵਡਿਆਈ ਬਖਸ਼ਦਾ ਹੈ। ਮੈਂ ਅੰਧਲੇ ਹਰ ਟੇਕ ਟਿਕਾਈ, ਇਹਨਾਂ ਲੋਕਾਂ ਦੇ ਭਾਣੇ ਮੈਂ ਅੰਨ੍ਹਾ ਹਾਂ, ਪਰ ਮੈਂ ਅੰਨ੍ਹੇ ਨੇ ਪ੍ਰਮਾਤਮਾ ਦੇ ਨਾਮ ਦਾ ਆਸਰਾ ਲਿਆ ਹੋਇਆ ਹੈ। ਗੌੜੀ ਗਵਾਰਰੀ ਮਹਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਰ ਕੀ। ਪ੍ਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਤਿੰਨ ਗੁਣਾਂ ਤੋਂ ਉਤਾਂਹ ਹਨ। ਦੁਨੀਆ ਦੇ ਲੋਕਾਂ ਦੀਆਂ ਸਿਫਤਾਂ ਦੀਆਂ ਕਹਾਣੀਆਂ ਨਾਲੋਂ ਬਹੁਤ ਉੱਚੇ ਟਿਕਾਣੇ ਦੀਆਂ ਹਨ। ਭਜ ਮਿਲ ਸਾਧੂ ਸੰਗਤ ਜਨ ਕੀ, ਸਾਧੂ ਜਨਾਂ ਦੀ ਸੰਗਤ ਵਿੱਚ ਮਿਲ ਕੇ ਉਸ ਪਰਮਾਤਮਾ ਦਾ ਭਜਨ ਕਰਿਆ ਕਰ। ਤਰ ਭੌਜਲ ਅਕਥ ਕਥਾ ਸੁਨ ਹਰ ਕੀ, ਇਦਾਂ ਸੰਸਾਰ ਦੇ ਵਿਸ਼ੇ ਵਿਕਾਰਾਂ ਤੋਂ ਤਰਿਆ ਜਾ ਸਕਦਾ ਹੈ ਗੁਰੂ ਦੀ ਗੱਲ ਨੂੰ ਸੁਣ ਕੇ। ਗੋਬਿੰਦ ਸਤ ਸੰਗਤ ਮਿਲਾਏ, ਹੇ ਗੋਬਿੰਦ ਮੈਨੂੰ ਸਾਧ ਸੰਗਤ ਦਾ ਮਿਲਾਪ ਬਖਸ਼। ਹਰ ਰਸ ਰਸਨਾ ਰਾਮ ਗੁਣ ਗਾਏ ਰਹਾਉ, ਤਾਂ ਜੋ ਤੇਰੀ ਜੀਭ ਹਰ ਨਾਮ ਦਾ ਸਵਾਦ ਲੈ ਕੇ ਹਰ ਗੁਣ ਗਾਉਂਦੀ ਰਹੇ। ਰਹਾਉ। ਜੋ ਜਨ ਧਿਆਵੈ ਹਰ ਹਰ ਨਾਮਾ, ਹੇ ਹਰੀ ਹੇ ਰਾਮ, ਜਿਹੜੇ ਮਨੁੱਖ ਤੇਰਾ ਨਾਮ ਸਿਮਰਦੇ ਹਨ। ਤਿਨ ਦਾਸਨ ਦਾਸ ਕਰੋ ਹਰ ਰਾਮਾ ਹਮ ਰਾਮਾ, ਤਿਨ ਦਾਸਨ ਦਾਸ ਕਰੋ ਹਮ ਰਾਮਾ, ਮੈਨੂੰ ਉਹਨਾਂ ਦਾਸਾਂ ਦਾ ਦਾਸ ਬਣਾ ਦਿਓ। ਜਨ ਕੀ ਸੇਵਾ ਊਤਮ ਕਾਮਾ, ਤੇਰੇ ਦਾਸਾਂ ਦੀ ਸੇਵਾ ਮਨੁੱਖਾ ਜੀਵਨ ਵਿੱਚ ਸਭ ਤੋਂ ਸ੍ਰੇਸ਼ਟ ਕੰਮ ਹੈ। ਜੋ ਹਰ ਕੀ ਹਰ ਕਥਾ ਸੁਣਾਵੈ, ਜਿਹੜਾ ਮਨੁੱਖ ਮੈਨੂੰ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਾਉਂਦਾ ਹੈ, ਸੋ ਜਨ ਹਮਰੇ ਮਨ ਚਿਤ ਭਾਵੈ, ਉਹ ਮੈਨੂੰ ਮੇਰੇ ਮਨ ਵਿੱਚ, ਮੇਰੇ ਚਿੱਤ ਵਿੱਚ ਪਿਆਰਾ ਲੱਗਦਾ ਹੈ। ਜਨ ਪਗ ਰੇਣ ਵੱਡ ਭਾਗੀ ਪਾਵੈ, ਪਰਮਾਤਮਾ ਦੇ ਭਗਤ ਦੇ ਪੈਰਾਂ ਦੀ ਖਾਕ ਕੋਈ ਵੱਡੇ ਭਾਗਾਂ ਵਾਲਾ ਮਨੁੱਖ ਹੀ ਹਾਸਲ ਕਰਦਾ ਹੈ। ਸੰਤ ਜਨਾਂ ਸਿਉ ਪ੍ਰੀਤ ਬਨ ਆਈ, ਜਿਨ ਕੋ ਲਿਖਤ ਲਿਖਿਆ ਧੁਰ ਪਾਈ। ਹੇ ਨਾਨਕ, ਪ੍ਰਭੂ ਦੇ ਸੰਤ ਜਨਾਂ ਨਾਲ ਉਹਨਾਂ ਮਨੁੱਖਾਂ ਦੀ ਪ੍ਰੀਤ ਨਿਭਦੀ ਹੈ ਜਿਨ੍ਹਾਂ ਦੇ ਮੱਥੇ ਉੱਤੇ ਪ੍ਰਮਾਤਮਾ ਨੇ ਧੁਰੋਂ ਆਪਣੀ ਦਰਗਾਹ ਤੋਂ ਆਪਣੀ ਬਖਸ਼ਿਸ਼ ਦਾ ਲੇਖ ਲਿਖ ਦਿੱਤਾ ਹੈ। ਤੇ ਜਨ ਨਾਨਕ ਨਾਮ ਸਮਾਈ। ਹੇ ਨਾਨਕ, ਉਹ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਸਦਾ ਲਈ ਲੀਨ ਹੋ ਜਾਂਦੇ ਹਨ, ਹਾਸਲ ਹੋ ਜਾਂਦੇ ਹਨ, ਸਮਾ ਜਾਂਦੇ ਹਨ, ਇੱਕਮਿਕ ਹੋ ਜਾਂਦੇ ਹਨ।